ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਗੌੜੀ ਮਹਿਲਾ ਚੌਥਾ। ਸ੍ਰੀ ਗੁਰੂ ਰਾਮਦਾਸ ਜੀ ਪਾਸੋਂ ਉਚਾਰੀ ਹੋਈ ਇਹ ਪੌੜੀ Satgur Ki Bani Sat Saroop Hai ਗੁਰਬਾਣੀ ਬਣੀਐ। ਤੇ ਇਸ ਸ਼ਬਦ ਨੂੰ ਆਪਾਂ ਜਦੋਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਤੇ ਗਾਇਨ ਕਰਦੇ ਹਾਂ, ਤੇ ਜਦੋਂ ਚੌਥੇ ਕਾਲੇ ਤੇ ਇਸ ਸ਼ਬਦ ਨੂੰ ਆਪਾਂ ਗਾਇਨ ਕਰਦੇ ਹਾਂ, ਮੰਦ ਸਪਤਕ ਵਿੱਚ ਸ਼ਬਦ ਦਾ ਚਲਨ ਕੋਮਲ ਨੀ ਤੱਕ ਹੈ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਅਤੇ ਸ਼ੁੱਧ ਦੋਨੋਂ ਰੇ ਲੱਗਦੇ ਹਨ। ਇਸ ਤੋਂ ਬਾਅਦ ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ ਅਤੇ ਕੋਮਲ ਰੇ, ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੈ। ਇੱਕ ਵਾਰ ਆਪਾਂ ਸਥਾਈ ਸਰਵਣ ਕਰਦੇ ਹਾਂ, ਫਿਰ ਸਿੱਖਦੇ ਹਾਂ ਸਥਾਈ ਨੂੰ, ਅਤੇ ਇਸ ਤੋਂ ਬਾਅਦ ਆਪਾਂ ਅੰਤਰਾ ਸਰਵਣ ਕਰਾਂਗੇ ਤਾਂ ਅੰਤਰਾ ਸਿੱਖਾਂਗੇ। Satgur Ki Bani Sat Saroop Hai,
ਗੁਰਬਾਣੀ ਬਣੀਐ, ਗੁਰਬਾਣੀ ਬਣੀਐ। Satgur Ki
Bani Sat Saroop Hai,
ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ।
ਸਤਿਗੁਰ ਕੀ ਰੀਸੈ ਹੋਰ ਕਛ ਪੇਚ ਬੋਲਦੇ। ਸਤਿਗੁਰ ਕੀ ਰੀਸੈ ਹੋਰ ਕਛ ਪੇਚ ਬੋਲਦੇ, ਸੇ ਕੂੜਿਆਰ
ਕੂੜੇ ਚੜ ਪੜੀਐ,
ਸੇ ਕੂੜਿਆਰ
ਕੂੜੇ ਚੜ ਪੜੀਐ।
Satgur Ki Bani Sat Saroop Hai,
ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ।
ਤੇ ਇਸ ਸ਼ਬਦ ਨੂੰ ਆਪਾਂ ਸਿੱਖਦੇ ਹਾਂ ਹੁਣ ਕੱਲੇ ਕੱਲੇ ਸੁਰ ਤੇ। ਤੇ
Satgur Ki
Bani Sat Saroop Hai.
Satgur Ki
Bani Sat Saroop Hai.
Gurbani ਬਣੀਐ, ਗੁਰਬਾਣੀ ਬਣੀਐ। Satgur Ki
Bani Sat Saroop Hai.
ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ, ਗੁਰਬਾਣੀ ਬਣੀਐ।
ਸਤਿਗੁਰ ਕੀ ਰੀਸੈ, ਸਤਿਗੁਰ ਕੀ ਰੀਸੈ, ਸਤਿਗੁਰ ਕੀ ਰੀਸੈ, ਹੋਰ ਕਚ ਪੇਚ ਬੋਲਦੇ। Satgur Ki ਰੀਸੈ, ਹੋਰ ਕਚ ਪੇਚ ਬੋਲਦੇ। ਸੇ ਕੂੜਿਆਰ
ਕੂੜੇ ਚੜ ਪੜੀਐ,
ਸੇ ਕੂੜਿਆਰ
ਕੂੜੇ ਚੜ ਪੜੀਐ।
ਇਸ ਤੋਂ ਬਾਅਦ
Satgur Ki
Bani Sat Saroop Hai.
ਗੁਰਬਾਣੀ ਬਣੀਐ, ਗੁਰਬਾਣੀ ਬਣੀਐ।
ਤੇ ਇਸ ਤੋਂ ਬਾਅਦ ਅੰਤਰਾ। ਤੂੰ ਬੇਪਰਵਾਹੋ ਅਥਾਹੁ ਹੈ, ਤੂੰ ਬੇਪਰਵਾਹੋ ਅਥਾਹੁ ਹੈ, ਅਤੁਲ ਕਿਉ ਤੁਲੀਐ, ਅਤੁਲ ਕਿਉ ਤੁਲੀਐ, ਅਤੁਲ ਕਿਉ ਤੁਲੀਐ, ਅਤੁਲ ਕਿਉ ਤੁਲੀਐ, ਅਤੁਲ ਕਿਉ
ਤੁਲੀਐ, ਅਤੁਲ ਕਿਉ ਤੁਲੀਐ,
ਅਤੁਲ ਕਿਉ
ਤੁਲੀਐ, ਅਤੁਲ ਕਿਉ ਤੁਲੀਐ।
ਇਸ ਤੋਂ ਬਾਅਦ ਸਥਾਈ। ਇੱਕ ਵਾਰ ਦੇਖਦੇ ਹਾਂ ਅੰਤਰੇ ਨੂੰ। ਤੂੰ ਵੇ ਪਰਵਾਹੋ, ਇਹ ਸਥਾਈ ਦੀ ਦੂਜੀ ਪੰਕਤੀ ਵਾਂਗ ਹੀ ਹੈ। ਤੂੰ ਵੇ ਪਰਵਾਹੋ ਅਥਾਹੁ ਹੈ। ਤੇ ਸੈਕੰਡ ਸਟੈਪ ਚੇਂਜ ਹੋ ਜਾਂਦਾ, ਅਤੁਲ ਕਿਉ ਤੁਲੀਐ, ਅਤੁਲ ਕਿਉ ਤੁਲੀਐ, ਤੂੰ ਵੇ ਪਰਵਾਹੋ ਅਥਾਹੁ ਹੈ। ਖਾਲੀ ਟਿਊਨ ਵਜਾਉਣ ਤੋਂ ਬਾਅਦ ਇਸ ਨੂੰ ਰਿਪੀਟ ਕਰਨਾ ਹੈ। ਇਸ ਤੋਂ ਬਾਅਦ ਅਤੁਲ ਕਿਉ ਤੁਲੀਐ, ਅਤੁਲ ਕਿਉ ਤੁਲੀਐ, ਤੇ ਵਾਪਸੀ ਅਤੁਲ ਕਿਉ
ਤੁਲੀਐ, ਅਤੁਲ ਕਿਉ ਤੁਲੀਐ।
ਦੇਖੋ, ਅਤੁਲ ਕਿਉ ਤੁਲੀਐ ਦੋ ਵਾਰ ਅਲੱਗ-ਅਲੱਗ ਤਰੀਕੇ ਨਾਲ। ਅਤੁਲ ਕਿਉ
ਤੁਲੀਐ, ਅਤੁਲ ਕਿਉ ਤੁਲੀਐ।
ਤੇ ਦੂਸਰੀ ਵਾਰ ਅਤੁਲ ਕਿਉ
ਤੁਲੀਐ,
ਇੱਥੇ ਤੱਕ ਸੇਮ ਹੈ। ਇਸ ਤੋਂ ਬਾਅਦ
ਅਤੁਲ ਕਿਉ ਤੋਲੀਐ, ਕਿਉ ਤੋਲੀਐ, ਕਿਉ ਤੋਲੀਐ।
ਇਸ ਤੋਂ ਬਾਅਦ ਫਿਰ ਸਥਾਈ ਆ ਜਾਂਦਾ ਹੈ।
Satgur Ki
Bani Sat Saroop Hai,
ਗੁਰਬਾਣੀ ਬਣੀਐ, ਗੁਰਬਾਣੀ ਬਣੀਐ।
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।